ਸਾਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਚੀਜ਼ਾਂ 'ਤੇ ਕੰਮ ਕਰਨਾ ਪੈਂਦਾ ਹੈ। ਬਹੁਤ ਸਾਰੀਆਂ ਸੋਚਾਂ, ਬਹੁਤ ਸਾਰੇ ਟਾਰਗੇਟ, ਬਹੁਤ ਸਾਰੇ ਮਨਸੂਬੇ ਸਾਡੇ ਸਾਹਮਣੇ ਹੁੰਦੇ ਆ, ਉਹਨਾਂ ਨੂੰ ਅਸੀਂ ਕੰਪਲੀਟ ਕਰਨਾ ਹੁੰਦਾ। ਦੁਨੀਆ 'ਤੇ ਕੋਈ ਵੀ ਇਨਸਾਨ ਐਸਾ ਨਹੀਂ ਹੁੰਦਾ ਜਿਹੜਾ ਇਹ ਸੋਚਦਾ ਹੋਵੇ ਕਿ ਮੇਰੇ ਸੋਚੇ ਹੋਏ ਟਾਰਗੇਟ, ਮੇਰੇ ਮਨਸੂਬੇ ਕੰਪਲੀਟ ਨਾ ਹੋਣ, ਪੂਰੇ ਨਾ ਹੋਣ। ਹਰੇਕ ਇਨਸਾਨ ਆਪਦੇ ਤੌਰ 'ਤੇ ਪੂਰੀ ਵਾਹ ਲਾਉਂਦਾ ਹੈ, ਆਪਣਾ ਜਿੰਨਾ ਉਸਨੂੰ ਤਨ ਮਨ ਧਨ ਪਰਮਾਤਮਾ ਨੇ ਦਿੱਤਾ ਹੈ, ਉਸ ਨੂੰ ਲਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਜੋ ਆਪਣੇ ਟੀਚੇ ਨੂੰ ਪ੍ਰਾਪਤ ਕਰ ਸਕੇ, ਵਧੀਆ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਆਪਣਾ ਨਾਮ ਬਣਾ ਸਕੇ, ਸਮਾਜ ਦੇ ਵਿੱਚ ਛਾ ਸਕੇ। ਪਰ ਇੱਥੇ ਇੱਕ ਫੈਕਟ ਹੋਰ ਹੈ ਦੋਸਤੋ, ਬਹੁਤ ਸਾਰੇ ਇਨਸਾਨ ਇੱਕ ਸਮੇਂ ਬਹੁਤ ਸਾਰੀਆਂ ਚੀਜ਼ਾਂ ਸੋਚਦੇ ਆ। ਜਦੋਂ ਅਸੀਂ ਕੁਝ ਅਚੀਵ ਕਰਨਾ ਹੁੰਦਾ ਹੈ ਨਾ, ਅਸੀਂ ਹਮੇਸ਼ਾ ਕਰਕੇ ਇੱਕ ਟਾਰਗੇਟ 'ਤੇ ਕੇਂਦਰਿਤ ਕਰਨਾ ਹੁੰਦਾ ਹੈ। ਜਦੋਂ ਅਸੀਂ ਵਾਰੀ-ਵਾਰੀ ਚੀਜ਼ਾਂ 'ਤੇ, ਅਲੱਗ-ਅਲੱਗ ਚੀਜ਼ਾਂ 'ਤੇ ਕੇਂਦਰਿਤ ਕਰਦੇ ਹਾਂ, ਆਲਰਾਊਂਡਰ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਸਾਰੀਆਂ ਚੀਜ਼ਾਂ ਅੱਧ ਵਿਚਾਲੇ ਰਹਿ ਜਾਂਦੀਆਂ, ਕੋਈ ਵੀ ਚੀਜ਼ ਸਿਰੇ ਤੱਕ ਨਹੀਂ ਪਹੁੰਚ ਪਾਉਂਦੀ। ਉਹ ਚੀਜ਼ਾਂ 'ਤੇ ਬੰਦਾ ਤੁਸੀਂ ਕਮਾਂਡ ਤਾਂ ਕਰ ਲੈਂਦੇ ਹੋ ਥੋੜ੍ਹੀ ਥੋੜ੍ਹੀ, ਪਰ ਉਹ ਸਿਰੇ ਲੜ ਸਿਰੇ ਨਹੀਂ ਲੱਗ ਸਕਦੀ, ਉਹ ਮਤਲਬ ਤੁਹਾਨੂੰ ਪੂਰੀ ਮੰਜ਼ਿਲ ਤੱਕ ਨਹੀਂ ਪਹੁੰਚਾ ਸਕਦੀ ਜਿਹੜਾ ਤੁਹਾਡਾ ਪ੍ਰੋਪਰ ਡ੍ਰੀਮ ਹੈ। ਜਦੋਂ ਕੋਈ ਵੀ ਇਨਸਾਨ ਕੋਈ ਵੀ ਮਨ ਦੇ ਵਿੱਚ ਚੀਜ਼ ਧਾਰਦਾ ਹੈ, ਸੋਚਦਾ ਹੈ ਇੱਕ ਚੀਜ਼, ਤਾਂ ਉਹਦੀਆਂ ਇੱਕ ਪਾਰਟੀਕੂਲਰ ਅਲੱਗ ਤਰ੍ਹਾਂ ਦੀਆਂ ਕਿਰਨਾਂ, ਵੇਵਸ ਹੁੰਦੀਆਂ, ਜਿਹੜੀਆਂ ਪੂਰੇ ਪਾਸੇ ਆਸੇ-ਪਾਸੇ ਫੈਲ ਜਾਂਦੀਆਂ ਨੇ। ਤੁਹਾਡੇ ਨਾਲ ਇੱਕ ਔਰਾ ਬਣ ਜਾਂਦਾ ਹੈ। ਉਹ ਔਰੇ ਦੇ ਵਿੱਚ ਜੋ ਵੀ ਇਨਸਾਨ ਆਉਂਦਾ ਹੈ, ਉਸ ਤੋਂ ਪ੍ਰਭਾਵਿਤ ਹੁੰਦਾ ਹੈ। ਤੁਸੀਂ ਮਨ 'ਚ ਧਾਰ ਲਈ ਕੋਈ ਗੱਲ, ਉਹ ਆਸੇ-ਪਾਸੇ ਵੇਵਸ ਫੈਲੂਗੀ, ਉਹ ਵਾਈਬਸ ਫੈਲਣਗੀਆਂ, ਜਿਹੜਾ ਵੀ ਉਸ ਦਾਇਰੇ ਦੇ ਵਿੱਚ ਆਊਗਾ ਉਹ ਤੋਂ ਪ੍ਰਭਾਵਿਤ ਹੋਊਗਾ। ਉਹ ਸੋਚ ਜਿਹੜੀ ਤੁਸੀਂ ਸੋਚੀ ਹੈ, ਪਤਾ ਨਹੀਂ ਅਣਜਾਣੇ ਦੇ ਵਿੱਚ ਹੀ ਕਿੰਨੇ ਲੋਕਾਂ ਦੇ ਮਨ 'ਤੇ ਅਸਰ ਕਰ ਰਹੀ ਹੈ, ਕਿੰਨੇ ਲੋਕਾਂ ਦੀ ਸਿਹਤ 'ਤੇ ਅਸਰ ਕਰ ਰਹੀ ਹੈ, ਕਿੰਨੇ ਲੋਕ ਉਸ ਤੋਂ ਪ੍ਰਭਾਵਿਤ ਹੋ ਕੇ ਉਹ ਸੋਚ ਪੱਖੀ ਬਣ ਜਾਣ, ਕਿੰਨੇ ਲੋਕ ਤੁਹਾਡੀ ਮਦਦ ਦੇ ਲਈ ਆ ਜਾਣ, ਇਹ ਕੁਛ ਨਹੀਂ ਕਿਹਾ ਜਾ ਸਕਦਾ। ਬਸ ਤੁਸੀਂ ਕੀ ਕਰਨਾ ਹੈ, ਤੁਸੀਂ ਇੱਕ ਸੋਚ ਆਪਦੇ ਮਨ 'ਚ ਸੋਚਣੀ ਹੈ। ਜਿਵੇਂ ਕੋਈ ਬੰਬ ਫਟਦਾ ਹੈ ਤਾਂ ਉਹਦਾ ਚਾਰੇ ਪਾਸੇ ਉਹਦੀ ਧੂੰਆਂ, ਹੋਰ ਚੀਜ਼ਾਂ ਉੱਠ ਕੇ ਨਾਲ ਤੁਰ ਪੈਂਦੀਆਂ ਨੇ, ਇੱਕ ਗੇਂਦ ਨੁਮਾ ਰੂਪ ਧਾਰਨ ਕਰ ਜਾਂਦਾ ਹੈ। ਉਵੇਂ ਤੁਸੀਂ ਆਪਣੇ ਮਨ ਦੇ ਵਿੱਚ ਉਹ ਸੋਚ ਦਾ ਬੰਬ ਫਟਾਉਣਾ। ਉਹ ਜਦੋਂ ਤੁਸੀਂ ਉਹ ਆਪਣੀ ਸੋਚ ਮਨ ਵਿੱਚ ਪਨਪਾਈ, ਤਾਂ ਉਹ ਜਿਹੜਾ ਦਾਇਰਾ ਹੈ ਆਪਣੇ ਆਪ ਦੂਰ ਤੱਕ ਫੈਲਦਾ ਜਾਵੇਗਾ ਤੇ ਉਹਦੀ ਮਾਰ ਵਿੱਚ ਆਉਣ ਵਾਲੇ, ਪ੍ਰਭਾਵਿਤ ਹੋਣ ਵਾਲੇ ਲੋਕ ਤੁਹਾਡੇ ਆਪਣੇ ਹੋ ਜਾਂਦੇ ਨੇ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਉਦਾਹਰਨ ਦਿੰਦਾ, ਇੱਕ ਕਹਾਣੀ ਸੁਣਾਉਣਾ ਛੋਟੀ ਜਿਹੀ। ਜਦੋਂ ਮੈਂ 20 ਸਾਲ ਦਾ ਸੀਗਾ, ਉਦੋਂ ਮੈਂ ਹਮੇਸ਼ਾ ਸੋਚਦਾ ਹੁੰਦਾ ਸੀਗਾ ਕਿ ਸਾਡੇ ਇੱਥੇ ਗਲੀ ਦੇ ਵਿੱਚ ਦਰਖਤ ਹੋਣ, ਦਰਖਤ ਲੱਗੇ ਹੋਣ। ਮੈਨੂੰ ਦਰਖਤਾਂ ਦੇ ਨਾਲ ਪਿਆਰ ਹੈ, ਕਿਉਂਕਿ ਇਹ ਆਕਸੀਜਨ ਦਿੰਦੇ ਆ, ਉਸ ਤੋਂ ਜ਼ਿਆਦਾ ਕੀਮਤੀ ਚੀਜ਼ ਇਹਨਾਂ ਵਿੱਚ ਜੀਵਨ ਹੈ। ਜਦੋਂ ਤੁਸੀਂ ਨੈਚੁਰਲ ਚੀਜ਼ ਨਾਲ ਸਾਂਝ ਪਾਉਂਦੇ ਹੋ, ਕੁਦਰਤੀ ਚੀਜ਼ ਨਾਲ ਸਾਂਝ ਪਾਉਂਦੇ ਹੋ, ਤੁਸੀਂ ਮੁੜ ਜੀਵਤ ਹੋ ਜਾਂਦੇ, ਤੁਸੀਂ ਲਿਵਲੀ ਹੋ ਜਾਂਦੇ ਹੋ, ਤੁਹਾਡਾ ਮਨ ਤਨ ਸਭ ਕੁਝ ਸ਼ਾਂਤ ਹੋ ਜਾਂਦਾ ਹੈ। ਤੇ ਮੇਰਾ ਪੁਰਾਣਾ ਪਿਆਰ ਹੈ ਦਰਖਤਾਂ ਦੇ ਨਾਲ, ਸ਼ੁਰੂ ਤੋਂ ਹੀ ਪਿਆਰ ਹੈ। ਤਾਂ ਮੇਰੇ ਮਨ ਦੇ ਵਿੱਚ ਇੱਛਾ ਸੀ ਕਿ ਸੜਕ ਦੇ ਦੋਨੇ ਬੰਨਿਆਂ ਤੇ ਦਰਖਤ ਲੱਗੇ ਹੋਣੇ ਚਾਹੀਦੇ ਆ, ਪਰ ਮੇਰੇ ਕੋਲ ਸੰਸਾਧਨ ਨਹੀਂ ਸਨ। ਉਹ ਸੋਚ ਮੇਰੇ ਮਨ ਦੇ ਵਿੱਚ ਪਣਪਦੀ ਰਹਿੰਦੀ ਸੀ, ਰੋਜ਼ ਪਣਪਦੀ ਸੀਗੀ, ਰੋਜ਼ ਮੈਂ ਉਸ ਚੀਜ਼ 'ਤੇ ਸੋਚ ਜ਼ਰੂਰ ਲੈਂਦਾ ਸੀਗਾ, ਪਰ ਮੇਰੇ ਕੋਲ ਸਾਧਨ ਨਹੀਂ ਸਨ। ਪੜ੍ਹਨ ਦੇ ਲਈ ਬਸ ਓਨੇ ਕੁ ਪੈਸੇ ਜ਼ਰੂਰ ਹੁੰਦੇ ਸਨ ਵੀ ਪੜ੍ਹਾਈ ਆਪਣੀ ਚੱਲੀ ਜਾਵੇ। ਉਦੋਂ ਮੈਂ BA first year ਸੀ ਬਲਜਿੰਦਰਾ ਕਾਲਜ ਵਿੱਚ, ਪੜ੍ਹਾਈ ਚੱਲ ਰਹੀ ਸੀ, ਬਸ ਉਸ ਤੋਂ ਸਿਵਾਏ ਕੋਈ ਨਜਾਇਜ਼ ਖਰਚਾ ਨਹੀਂ, ਕੁਛ ਹੋਰ ਨਹੀਂ, ਆਪਣਾ ਕੰਮ ਚੱਲ ਰਿਹਾ ਬਸ। ਪਰ ਮਨ ਦੇ ਵਿੱਚ ਇਹ ਸੀ ਵੀ ਇਹ ਕੰਮ ਕਰਨਾ, ਇਹ ਕੰਮ ਕਰਨਾ, ਇਹ ਕੰਮ ਕਰਨਾ, ਕੁਛ ਵੀ ਸਾਧਨ ਕੋਲੇ ਨਹੀਂ ਹੈ। ਕਈ ਮਹੀਨੇ ਸੋਚਿਆ ਤਾਂ ਇੱਕ ਦਿਨ ਕੀ ਹੋਇਆ ਕਿ ਬਾਰਿਸ਼ ਪੈ ਰਹੀ ਸੀ, ਮੈਂ ਬਾਹਰ ਬੈਠਾ ਸੀਗਾ, ਮੇਰੇ ਕੋਲੇ ਇੱਕ ਇਨਸਾਨ ਆਇਆ ਸਾਡੇ ਮੁਹੱਲੇ ਦਾ, ਉਹ ਮੇਰੇ ਕੋਲੇ ਬੈਠਾ ਸੀ। ਮੈਂ ਉਹਦੇ ਕੋਲੇ ਗੱਲ ਸਾਂਝੀ ਕੀਤੀ, ਮੈਂ ਕਿਹਾ ਆਪਾਂ ਨਾ ਇੱਥੇ ਬੂਟੇ ਲਾਉਣੇ ਆ, ਦਰਖਤ ਲਾਉਣੇ ਆ। ਤਾਂ ਉਹਨੇ ਕੁਦਰਤੀ ਉਸ ਗਲੀ ਦੇ ਵਿੱਚੋਂ ਇੱਕ ਮੋਟਰਸਾਈਕਲ ਦਾ ਇਨਸਾਨ ਲੰਘ ਰਿਹਾ ਸੀ, ਉਹ ਫੋਰੈਸਟ ਵਿਭਾਗ ਦੇ ਵਿੱਚ ਅਫਸਰ ਸੀ। ਉਹਨੇ ਤੁਰੰਤ ਉਸ ਨੂੰ ਆਵਾਜ਼ ਮਾਰੀ, ਉਸ ਇਨਸਾਨ ਦਾ ਉਹ ਫੋਰੈਸਟ ਵਾਲਾ ਮਿੱਤਰ ਸੀ। ਉਹ ਮੀਂਹ ਪੈਂਦੇ ਦੇ ਵਿੱਚ ਹੀ ਵਾਪਸ ਆਇਆ ਤੇ ਸਾਡੇ ਕੋਲ ਆ ਕੇ ਖੜ੍ਹਾ ਹੋ ਗਿਆ। ਮੈਨੂੰ ਕਹਿੰਦਾ, ਉਹ ਉਸ ਨੂੰ ਕਹਿੰਦਾ ਕਿ ਇਹ ਮੁੰਡਾ ਨਾ ਬੂਟੇ ਲਾਉਣੇ ਚਾਹੁੰਦਾ, ਤੂੰ ਇਹਨੂੰ ਬੂਟੇ ਦੇ ਦੇ। ਕਿਉਂਕਿ ਉਹ ਫੋਰੈਸਟ ਦੇ ਵਿੱਚ ਸੀਗਾ, ਉਸ ਤੋਂ ਬੂਟੇ ਮੰਗਣੇ ਸੌਖੇ ਸੀ, ਫ੍ਰੀ ਦੇ ਵਿੱਚ ਮਿਲ ਜਾਣੇ ਸੀਗੇ। ਤੇ ਉਹ ਇਨਸਾਨ ਅੱਗੋਂ ਕਹਿੰਦਾ, ਫੋਰੈਸਟ ਵਾਲਾ ਕਹਿੰਦਾ, ਬੂਟੇ ਤਾਂ ਲਾ ਲਓਗੇ, ਪਸ਼ੂਆਂ ਤੋਂ ਕੌਣ ਬਚਾਊ? ਅਸੀਂ ਵੀ ਸੋਚਣ ਲੱਗ ਗਏ। ਤੇ ਜਦੋਂ ਉਹਦੇ ਟਰੀ ਗਾਰਡ ਬਣਾਉਣੇ ਹੁੰਦੇ, ਤੁਹਾਨੂੰ ਪਤਾ ਖਰਚਾ ਆਉਂਦਾ ਹੈ, ਦਰਖਤ ਤਾਂ ਥੋੜ੍ਹੇ ਜਿਹੇ ਪੈਸਿਆਂ ਦਾ ਵੀ ਆ ਜਾਂਦਾ ਹੈ। ਉਹ ਇਨਸਾਨ ਜਿਹਨੂੰ ਮੈਂ ਪਹਿਲੀ ਵਾਰੀ ਮਿਲਿਆ ਸੀ, ਉਹ ਇਨਸਾਨ ਕਹਿੰਦਾ ਵੀ ਤੁਸੀਂ ਕਿੰਨੇ ਬੂਟੇ ਲਾਉਣੇ ਆ? ਅਸੀਂ ਕਿਹਾ ਵੀ 100 ਕੁ ਦੇ ਆਸੇ ਪਾਸੇ। ਤਾਂ ਉਹ ਇਨਸਾਨ ਕਹਿੰਦਾ ਵੀ ਨਾਲ ਟਰੀ ਗਾਰਡ ਵੀ ਲੱਗਣਗੇ, ਇਕੱਲੇ ਬੂਟੇ ਤਾਂ ਨਹੀਂ ਲੱਗਣੇ। ਅਸੀਂ ਚੁੱਪ ਸੀ, ਕਿਉਂਕਿ ਸਾਡੇ ਕੋਲ ਕਿਹੜਾ ਪੈਸੇ ਸੀਗੇ, ਅਸੀਂ ਸਿਰਫ ਦਰਖਤ ਚਾਹੁੰਦੇ ਸੀਗੇ, ਟਰੀ ਗਾਰਡ ਲਈ ਸਾਡੇ ਕੋਲ ਪੈਸੇ ਨਹੀਂ ਸੀਗੇ, ਅਸੀਂ ਉਹਨੂੰ ਹਾਂ ਨਹੀਂ ਕਰ ਸਕਦੇ ਸੀ। ਕਹਿੰਦਾ ਵੀ ਟਰੀ ਗਾਰਡ ਬਿਨਾਂ ਤਾਂ ਬਚਣੇ ਨਹੀਂ, ਪਸ਼ੂ ਬਹੁਤ ਹੈ। ਬੂਟਾ ਕਹਿੰਦਾ ਲਾਓ ਤਾਂ ਜੇ ਪਾਲਣਾ ਹੈ, ਜੇ ਉਹਨੂੰ ਬਚਾਉਣਾ ਹੈ, ਜੇ ਨਹੀਂ ਬਚਾ ਸਕਦੇ ਤਾਂ ਫਿਰ ਇਹਨੂੰ ਲਾਉਣ ਦਾ ਕੋਈ ਫਾਇਦਾ ਨਹੀਂ, ਫਿਰ ਇਹ ਭਕਾਈ ਕਰਨ ਦਾ ਕੋਈ ਫਾਇਦਾ ਨਹੀਂ। ਅਸੀਂ ਚੁੱਪ ਸੀਗੇ। ਉਹ ਇਨਸਾਨ ਕਹਿੰਦਾ ਵੀ ਮੀਂਹ ਪੈਂਦੇ ਦੇ ਵਿੱਚ ਹੀ ਕਹਿੰਦਾ ਮੇਰੇ ਮਗਰ ਬੈਠੋ। ਅਸੀਂ ਉਹਦੇ ਮਗਰ ਬਹਿ ਗਏ। ਸਾਨੂੰ ਨਹੀਂ ਪਤਾ ਸੀ ਉਹ ਕਿੱਥੇ ਲੈ ਕੇ ਜਾ ਰਿਹਾ ਸਾਨੂੰ, ਸਾਨੂੰ ਨਹੀਂ ਪਤਾ ਸੀ ਕਿੱਥੇ ਲੈ ਕੇ ਜਾ ਰਿਹਾ। ਜਦੋਂ ਅਸੀਂ ਉਹਦੇ ਮਗਰ ਬੈਠ ਗਏ, ਉਹ ਲੋਹੇ ਵਾਲੀ ਦੁਕਾਨ 'ਤੇ ਜਾ ਵੜਿਆ ਤੇ ਉਹਨੂੰ ਕਹਿੰਦਾ ਵੀ 100 ਟਰੀ ਗਾਰਡ ਬਣਾਉਣੇ ਆ, ਉਹਦਾ ਸਮਾਨ ਦੇ ਦੇ। ਉਹਨੇ ਜੋ ਪੱਤੀ ਵਗੈਰਾ, ਜੋ ਐਂਗਲ ਲੱਗਣੀ ਹੁੰਦੀ, ਜਾਲੀ ਲੱਗਣੀ ਹੁੰਦੀ ਹੈ, ਉਹ ਦੱਸਤੀ ਵੀ ਆਏ ਲਾਉਣੀ ਹੈ ਤੇ ਇਹ 100 ਟਰੀ ਗਾਰਡ ਦਾ ਸਮਾਨ। ਉਸੇ ਮੀਂਹ ਪੈਂਦੇ ਦੇ ਵਿੱਚ ਹੀ ਉਹਨੇ ਦੁਕਾਨਦਾਰ ਨੇ ਇੱਕ ਰੇਹੜੇ 'ਤੇ ਸਮਾਨ, ਘੋੜਾ ਰੇਹੜਾ ਜਿਹੜਾ ਹੁੰਦਾ, ਉਹ 'ਤੇ ਸਮਾਨ ਪੈਕ ਕੀਤਾ, ਰੱਖਿਆ ਤੇ ਉਹ ਸਾਡੇ ਮਗਰ ਲਾ ਤਾ। ਘੰਟੇ ਕੁ ਬਾਅਦ ਜਾਣੀ ਅਸੀਂ ਘਰ ਕੋਲੇ ਸੀਗੇ। ਮੈਨੂੰ ਕਹਿੰਦਾ ਜਿੱਥੇ ਰਖਾਉਣਾ ਰਖਾ ਲਾ। ਅਸੀਂ ਹੈਰਾਨ ਸੀਗੇ, ਸਾਨੂੰ ਇਹ ਵੀ ਖਤਰਾ ਸੀ ਕਿ ਕਿਤੇ ਸਾਨੂੰ ਪੈਸੇ ਨਾ ਦੇਣੇ ਪੈ ਜਾਣ। ਤੇ ਉਹ ਜਦੋਂ ਸਮਾਨ ਇੱਕ ਉਹਨਾਂ ਨੇ ਵਾੜੇ ਦੇ ਵਿੱਚ ਸਟਾ ਤਾ, ਕਹਿੰਦੇ ਨਾ ਹੁਣ ਆਪਾਂ ਇਹਨੂੰ ਬਣਵਾ ਲਾਂਗੇ, ਇੱਥੇ ਬੈਠ ਕੇ ਸਸਤੇ ਪੈਣਗੇ। ਤਾਂ ਬਾਅਦ ਵਿੱਚ 2-4 ਦਿਨਾਂ ਬਾਅਦ ਸਾਨੂੰ ਕਹਿੰਦਾ ਵੀ ਕੋਈ ਮਿਸਤਰੀ ਲੱਭੋ। ਤਾਂ ਅਸੀਂ ਬੜਾ ਦੇਖਭਾਲ ਜਿਹੀ ਕਰਕੇ, ਆਸੇ ਪਾਸੇ ਦੇਖ ਕੇ ਇੱਕ ਮਿਸਤਰੀ ਲੱਭਿਆ। ਮਿਸਤਰੀ ਤੋਂ ਬਣਵਾਉਣੇ ਸ਼ੁਰੂ ਕਰਤੇ, ਸਾਰੇ ਟਰੀ ਗਾਰਡ ਬਣ ਗਏ। ਉਹਨੇ ਮਿਸਤਰੀ ਦਾ ਖਰਚਾ ਪੇ ਕਰ ਦਿੱਤਾ। ਉਸ ਤੋਂ ਬਾਅਦ ਇਹਨੂੰ ਕਹਿੰਦਾ ਰੰਗ ਵੀ ਕਰ ਦਿਓ। ਅਸੀਂ ਰੰਗ ਕਰਤਾ, ਉਹਨੇ ਉਹ ਵੀ ਖਰਚਾ ਪੇ ਕਰਤਾ। ਉਸ ਤੋਂ ਬਾਅਦ ਲਾਉਣੇ ਸੀਗੇ, ਲੇਬਰ ਲੱਗਣੀ ਸੀ, ਅਸੀਂ ਆਪ ਵੀ ਨਾਲ ਲੱਗੇ, ਕੁਝ ਲੇਬਰ ਵੀ ਲਾਈ, ਸੀਮੈਂਟ ਵੀ ਲੱਗਣਾ ਸੀ, ਬਜਰੀ ਵੀ ਲੱਗਣਾ ਸੀ, ਉਹਨੇ ਉਹ ਖਰਚਾ ਵੀ ਪੇ ਕਰਤਾ। ਜਿਹੜਾ ਟਰੀ ਗਾਰਡ ਦਾ ਖਰਚਾ ਸੀਗਾ 50,000 ਰੁਪਈਆ, ਅੱਜ ਤੋਂ 20 ਸਾਲ ਪਹਿਲਾਂ ਆਇਆ ਸੀਗਾ 2005 ਦੇ ਵਿੱਚ, ਉਹ ਵੀ ਉਹਨੇ ਪੇ ਕਰਤਾ। ਇਹ ਮੇਰੇ ਲਈ ਬੜੀ ਹੈਰਾਨੀ ਹੁੰਦੀ ਹੈ ਵੀ ਕਿਵੇਂ ਕੋਈ ਇਨਸਾਨ ਪਹਿਲੇ ਬੋਲ ਉੱਠ ਕੇ ਤੁਰ ਪਿਆ ਤੇ ਤੁਹਾਨੂੰ ਸਾਰਾ ਸਮਾਨ ਲੈ ਦਿੰਦਾ, ਤੁਹਾਡਾ ਸੁਪਨਾ ਪੂਰਾ ਕਰ ਦਿੰਦਾ ਹੈ। ਉਹ ਦਰਖਤ ਅੱਜ ਵੀ ਖੜ੍ਹੇ ਹੈ, ਅੱਜ ਵੀ ਛਾਂ ਦਿੰਦੇ ਹੈ, ਜੋ ਵੀ ਰਾਹਗੀਰ ਲੰਘਦਾ ਹੈ ਉਹਨਾਂ ਨੂੰ ਛਾਂ ਦਿੰਦੇ ਆ ਤੇ ਬੜੇ ਸੋਹਣੇ ਵੀ ਲੱਗਦੇ ਆ। ਤੁਸੀਂ ਤਾਂ ਸਿਰਫ ਸੋਚਿਆ ਹੀ ਸੀ, ਮੈਂ ਸਿਰਫ ਸੋਚਿਆ ਹੀ ਸੀ, ਉਹ ਇਨਸਾਨ ਨੇ ਸਾਰਾ ਕੁਝ ਪੂਰਾ ਕਰ ਦਿੱਤਾ। ਉਸ ਇਨਸਾਨ ਦਾ ਨਾਂ ਹੈ ਸਰਦਾਰ ਅਮਰ ਸਿੰਘ। ਉਹ ਇਸ ਟਾਈਮ ਅਮਰੀਕਾ ਬੈਠੇ ਹੈ। ਪਰ ਮੈਂ ਜਿਹੜੀ ਗੱਲ ਕਰਨ ਜਾ ਰਿਹਾ ਕਿ ਤੁਸੀਂ ਇੱਕ ਸੋਚ ਸੋਚੀ, ਉਸ ਤੋਂ ਬਾਅਦ ਉਹ ਸੋਚ ਨੇ ਕਿਸੇ ਦੀ ਸੋਚ 'ਤੇ ਅਸਰ ਪਾਇਆ, ਕਿਸੇ ਦੇ ਦਿਮਾਗ 'ਤੇ ਅਸਰ ਪਾਇਆ। ਉਹ ਪਤਾ ਨਹੀਂ, ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਰੁਪਈਆ ਨਹੀਂ ਦਿੰਦਾ। ਉਹ ਸਾਨੂੰ 1 ਲੱਖ ਦੇ ਕਰੀਬ ਅੱਜ ਤੋਂ 20 ਸਾਲ ਪਹਿਲਾਂ ਸਾਡੇ 'ਤੇ ਖਰਚ ਦਿੰਦਾ। ਜਦੋਂ ਅਸੀਂ ਪੁੱਛਿਆ ਉਹ ਤੋਂ ਥੋੜ੍ਹੇ ਦਿਨਾਂ ਬਾਅਦ ਵੀ ਇਹ ਪੈਸੇ ਤੂੰ ਕਿਉਂ ਖਰਚੇ, ਤਾਂ ਉਹਦਾ ਇੱਕ ਹੀ ਉੱਤਰ ਸੀ, ਕਹਿੰਦਾ ਇਹ ਕਿਸੇ ਦੀ ਅਮਾਨਤ ਪਈ ਸੀ ਮੇਰੇ ਕੋਲੇ। ਪਤਾ ਨਹੀਂ ਕਿਹਦੀ ਅਮਾਨਤ ਉਹਨਾਂ ਕੋਲੇ ਪਈ ਸੀ, ਕਦੋਂ ਕੁ ਦੀ ਪਈ ਸੀ, ਕਿਹਦੀ ਉਡੀਕ ਕਰ ਰਹੀ ਸੀਗੀ, ਉਹ ਸਾਨੂੰ ਨਹੀਂ ਪਤਾ। ਪਰ ਇੱਕ ਸੋਚ ਜਿਹੜੀ ਉਹ ਚਾਰੇ ਪਾਸੇ ਫੈਲੀ, ਉਹਨੇ ਅਸਰ ਕੀਤਾ ਕਿਸੇ ਨਾ ਕਿਸੇ ਦੇ ਮਨ 'ਤੇ, ਤੇ ਬੰਦਾ ਆਪਦਾ ਕੰਮ ਕਰਵਾ ਕੇ, ਸੇਵਾ ਕਰਕੇ ਉਹ ਅਮਰੀਕਾ ਬੈਠਾ। ਸੋ ਮੈਂ ਉਦਾਹਰਨ ਦੇਣੀ ਚਾਹੁੰਦਾ ਸੀਗਾ ਕਿ ਕਿਵੇਂ ਤੁਹਾਡੀ ਇੱਕ ਪਾਵਰਫ਼ੁੱਲ ਸੋਚ ਜਿਹੜੀ ਤੁਸੀਂ ਕ੍ਰੀਏਟ ਕੀਤੀ ਹੈ, ਉਹ ਵੇਵਸ ਜੋ ਉਹ 'ਚ ਪਾਵਰ ਕਿੰਨੀ ਕੁ ਹੈ, ਉਹ ਡਿਪੈਂਡ ਕਰਦਾ ਹੈ ਤੁਹਾਡਾ ਕੰਮ ਹੋਣ ਦੇ ਵਿੱਚ, ਤੁਹਾਡੇ ਟਾਰਗੇਟ ਤੱਕ ਪਹੁੰਚਣ ਦੇ ਵਿੱਚ। ਜੇ ਉਹਦੇ ਵਿੱਚ ਬਹੁਤ ਪਾਵਰ ਹੈ ਉਸ ਵੇਵ ਦੇ ਵਿੱਚ, ਤਾਂ ਉਹ ਪ੍ਰਭਾਵਿਤ ਕਰਕੇ ਕੰਮ ਕਰੂਗਾ। ਜੇ ਉਹਦੇ ਵਿੱਚ ਪਾਵਰ ਘੱਟ ਹੈ, ਐਨਰਜੀ ਘੱਟ ਹੈ, ਸਭ ਕੁਝ ਐਨਰਜੀ ਤੇ ਡਿਪੈਂਡ ਕਰਦਾ ਹੈ। ਜੇ ਉਹ 'ਚ ਐਨਰਜੀ ਘੱਟ ਹੈ, ਫਿਰ ਉਹ ਉਸ ਤਰੀਕੇ ਨਾਲ ਕੰਮ ਨਹੀਂ ਹੋਊਗਾ। So create a powerful thought in your mind before doing anything.
ਲੋਕ ਵੀ ਤੁਹਾਡੇ ਲਈ ਕੰਮ ਕਰਦੇ ਨੇ ਜੇ ਤੁਸੀਂ ਪਾਵਰਫ਼ੁੱਲ ਥਾਟ ਕ੍ਰੀਏਟ ਕਰੋਗੇ। ਜੇ ਤੁਸੀਂ ਵੈਸੇ ਹੀ ਤੁਰ ਪਏ ਹੋ, ਕੋਈ ਥਾਟ ਮਨ ਦੇ ਵਿੱਚ ਹੈ ਹੀ ਨਹੀਂ ਹੈ, ਕੋਈ ਸ਼ਕਤੀ ਅੰਦਰੋਂ ਹੈ ਹੀ ਨਹੀਂ ਹੈ, ਫਿਰ ਕੁਛ ਨਹੀਂ ਬਣਨਾ। ਤੁਸੀਂ ਪਾਵਰਫ਼ੁੱਲ ਥਾਟ ਕ੍ਰੀਏਟ ਕਰੋ, ਕੰਮ ਹੋਊਗਾ। ਜੇ ਤੁਹਾਨੂੰ ਲੱਗਿਆ ਵੀ ਕੰਮ ਨਹੀਂ ਹੋਇਆ, ਮੈਂ ਬਹੁਤ ਮਿਹਨਤ ਕੀਤੀ ਸੀ, ਸੱਚ ਜਾਣਿਓ ਤੁਹਾਡੇ ਵਿੱਚ ਪਾਵਰਫ਼ੁੱਲ ਥਾਟ ਨਹੀਂ ਸੀਗੀ। ਜੇ ਪਾਵਰਫ਼ੁੱਲ ਥਾਟ ਹੁੰਦੀ ਅੰਦਰ ਮਨ ਦੇ ਵਿੱਚ, ਤਾਂ ਤੁਹਾਨੂੰ ਉਹਨੇ ਤੁਹਾਡੇ ਸਰੀਰ ਨੂੰ ਉਸੇ ਤਰੀਕੇ ਨਾਲ ਕੰਮ ਲਾ ਦੇਣਾ ਸੀ, ਤੁਹਾਡੇ 'ਚ ਸ਼ਕਤੀਆਂ ਆ ਜਾਣੀਆਂ ਸੀਗੀਆਂ। ਤੁਹਾਡੇ ਵਿੱਚ ਉਹੀ ਕਮੀ ਰਹੀ ਕਿ ਪਾਵਰਫ਼ੁੱਲ ਥਾਟ ਅੰਦਰ ਕ੍ਰੀਏਟ ਹੀ ਨਹੀਂ ਹੋਈ। ਉਹਨੇ ਨਾ ਹੀ ਤੁਹਾਨੂੰ ਪ੍ਰਭਾਵਿਤ ਕੀਤਾ ਤੇ ਨਾ ਹੀ ਤੁਹਾਡੇ ਆਸੇ-ਪਾਸੇ ਚੁਗਿਰਦੇ ਨੂੰ ਪ੍ਰਭਾਵਿਤ ਕੀਤਾ। ਵਿਰੋਧਾਭਾਸ ਹੋਣ ਦੇ ਬਾਵਜੂਦ ਵੀ ਕੰਮ ਹੋ ਜਾਂਦੇ ਨੇ। ਗਰੀਬੀ ਆੜੇ ਨਹੀਂ ਆਉਂਦੀ, ਕਿਸੇ ਦਾ ਨਾ ਕਿਹਾ ਹੋਇਆ ਆੜੇ ਨਹੀਂ ਆਉਂਦਾ। ਸਭ ਕੁਝ ਜਿਵੇਂ ਚੁੰਬਕ ਦੇ ਸਾਹਮਣੇ ਤੁਸੀਂ ਦੇਖਦੇ ਹੋ ਨਾ, ਛੋਟੇ ਛੋਟੇ ਕਣ ਲੋਹੇ ਦੇ ਸਿੱਟ ਦਿਓ, ਚੁੰਬਕ ਉੱਤੇ ਲੰਘਾ ਦਈਏ ਤਾਂ ਉਹ ਸਾਰਿਆਂ ਨੂੰ ਕੈਪਚਰ ਕਰਦਾ ਕਰਦਾ ਉਹਦੇ ਨਾਲ ਜੋੜ ਲੈਂਦਾ ਹੈ। ਉਸੇ ਤਰੀਕੇ ਦੇ ਨਾਲ ਇੱਕ ਪਾਵਰਫ਼ੁੱਲ ਥਾਟ ਜੇ ਕ੍ਰੀਏਟ ਕੀਤੀ ਹੋਵੇ ਨਾ, ਸਭ ਤੁਹਾਡੇ ਆਪਣੇ ਹੋਈ ਜਾਣਗੇ, ਤੁਹਾਡੇ ਪੱਖੀ ਹੋਈ ਜਾਣਗੇ। ਜੋ ਵਿਰੋਧੀ ਵੀ ਬੈਠਾ ਨਾ, ਉਹ ਵੀ ਜ਼ਿਆਦਾ ਦੇਰ ਤੱਕ ਟਿਕ ਨਹੀਂ ਪਾਵੇਗਾ, ਉਹ ਵੀ ਪਾਸੇ ਹੋ ਕੇ ਬਹਿ ਜਾਊਗਾ। So create a powerful thought in your mind, then you will definitely achieve your target. Thank you so much.